ਦੋਨੇ ਸੰਗਰੂਰ ਦੇ ਨੰਬਰ ਨੇ ਵੀਰੇ।
ਠੀਕ ਹੈ, ਲੈ ਮਿੱਤਰੋ, ਦੋਨੇ ਸੰਗਰੂਰ ਨੰਬਰ ਨੇ ਕਿ ਦੇਖ ਸਕਦੇ ਹੋ, ਦੋਨੇ 855 ਨੇ। ਘੰਟੇ ਚੱਲਿਆ ਬਾਈ?
ਘੰਟੇ 1600 ਚੱਲਿਆ ਹੋਇਆ, ਨਾਲ ਦੀ ਟਾਇਰ ਨੇ 85 ਤੋਂ 90 ਪੈਸੇ।
ਇਹ ਘੰਟੇ ਚੱਲਿਆ ਬਾਈ ਤਕਰੀਬਨ?
ਇਹ ਵੀਰੇ 3500 ਘੰਟਾ ਚੱਲਿਆ ਹੋਇਆ ਤਕਰੀਬਨ।
ਠੀਕ ਹੈ ਜੀ।
ਭੱਠੀ ਪੁੱਠੀ ਦਾ ਰੰਗ ਦਿਖਾ ਦੇ ਬੱਬੂ, ਉਹ ਮਜੂਕਰੀ ਪਿਆ ਹੈਗਾ ਹਜੇ।
ਠੀਕ।
ਸਰਵਿਸ ਜਮੀ ਪਰਸੋਂ ਕਰੀ ਹੈ ਇਹਦੀ।
ਅੱਛਾ।
ਨਵੀਂ ਹੋਈ ਆ ਸਰਵਿਸ ਬਿਲਕੁਲ।
ਠੀਕ ਹੈ ਜੀ।
ਉਹਦੀ ਥੋੜਾ ਟਾਈਮ ਪਹਿਲਾਂ ਹੋਈ ਹੋਈ ਹੈਗੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਪਿੰਡ ਨਾਗਰੀ ਵਿੱਚ ਪਹੁੰਚਾਂਗੇ, ਜ਼ਿਲ੍ਹਾ ਸੰਗਰੂਰ ਬਾਈ ਜੀ। ਬਾਕੀ ਬਾਈ ਨਾਲ ਗੱਲਬਾਤ ਕਰ ਦਿਆਂਗੇ, ਦੋ ਕੋਕਾ ਪੀਸ ਟਰੈਕਟਰ ਲੈ ਕੇ ਆਏ ਆ। ਆਜੋ ਬਾਈ ਨਾਲ ਗੱਲਬਾਤ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਬਾਈ ਗੁਰਪ੍ਰੀਤ?
ਠੀਕ ਠਾਕ ਵੀਰੇ।
ਠੀਕ ਆ ਬਾਈ ਜੀ, ਲੋਕੇਸ਼ਨ ਦੱਸ ਦੀ ਬਾਈ ਸਭ ਤੋਂ ਪਹਿਲਾਂ, ਕੀ ਇੱਥੇ ਖੜੇ ਆਪਾਂ?
ਵੀਰੇ ਪਿੰਡ ਗੋਬਿੰਦਪੁਰਾ ਨਾਗਰੀ ਆ, ਜ਼ਿਲ੍ਹਾ ਸੰਗਰੂਰ, ਮਹਿਲਾ ਚੌਂਕ ਤੋਂ 4 ਕਿਲੋਮੀਟਰ ਆ ਆਪਣਾ ਪਿੰਡ, ਮੌੜਾਂ ਤੋਂ ਵੀ 4 ਕਿਲੋਮੀਟਰ ਆ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ, ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
98885 56756।
ਠੀਕ ਆ ਬਾਈ ਜੀ, ਦੋ ਟਰੈਕਟਰ ਲੈ ਕੇ ਆਇਆ ਬਾਈ, ਦੇਖ ਸਕਦੇ ਹੋ ਕਿ ਨੰਬਰ ਰਹਿਣਗੇ ਵੀ ਟਰੈਕਟਰ ਦੋਨੋਂ ਪੰਜਾਬ ਹੀ ਨੇ ਬਾਈ?
ਦੋਨੇ ਸੰਗਰੂਰ ਦੇ ਨੰਬਰ ਨੇ ਵੀਰੇ।
ਠੀਕ ਹੈ, ਲੈ ਮਿੱਤਰੋ, ਦੋਨੇ ਸੰਗਰੂਰ ਨੰਬਰ ਨੇ ਕਿ ਦੇਖ ਸਕਦੇ ਹੋ, ਦੋਨੇ 855 ਨੇ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ?
ਫੁੱਲ ਜ਼ਿੰਮੇਵਾਰੀ ਹੈ ਵੀਰੇ ਆਪਣੀ।
ਫੁੱਲ ਜ਼ਿੰਮੇਵਾਰੀ ਆ।
ਹਾਂ, ਕੈਸ਼ ਦੇ ਟਰੈਕਟਰ ਨੇ ਦੋਨੇ।
ਠੀਕ ਠੀਕ ਹੈ, ਦੋਨੇ ਕੈਸ਼ ਦੇ ਟਰੈਕਟਰ ਨੇ। ਸਭ ਤੋਂ ਪਹਿਲਾਂ ਮਿੱਤਰੋ ਸਵਰਾਜ 855 ਇਹ ਟਰੈਕਟਰ ਦਿਖਾਉਣਗੇ। ਵੈਸੇ ਤਾਂ ਮਿੱਤਰੋ ਦੋਨੇ ਇਹ ਟਰੈਕਟਰ ਬੰਦ ਹੋ ਚੁੱਕੇ ਨੇਗੇ, ਕਿਉਂਕਿ ਬਈ ਸਵਰਾਜ ਜਿੰਨੇ ਮਰਜ਼ੀ ਟਰੈਕਟਰ ਤਿਆਰ ਕਰੀ ਜਾਵੇ, ਪਰ ਇਹ ਸ਼ੋਅ ਵਾਲਾ ਜਿਹੜਾ ਬਈ ਜੱਚਦਾ ਸੀ ਉਹ ਨਹੀਂ ਜੱਚਦਾ ਨਾ ਬਈ।
ਨਹੀਂ, ਹਾਂ ਵੀਰੇ।
ਠੀਕ ਆ ਬਈ, ਕੰਡੀਸ਼ਨ ਚੈੱਕ ਕਰੋ ਬਈ ਟਰੈਕਟਰ ਦੀ। ਮਾਡਲ ਦੱਸੋ ਬਈ ਜੀ ਕਿੰਨੇ ਆਏ?
20 ਮਾਡਲ ਹੈ ਵੀਰੇ, ਫਸਟ ਓਨਰ ਹੈਗਾ।
ਘੰਟੇ ਚੱਲਿਆ ਬਈ?
ਘੰਟੇ 1600 ਚੱਲਿਆ ਹੋਇਆ, ਨਾਲ ਦੀ ਟਾਇਰ ਨੇ 85 ਤੋਂ 90 ਪੈਸੇ।
ਠੀਕ ਆ, ਲੈ ਮਿੱਤਰੋ ਦੇਖ ਸਕਦੇ ਹੋਗੇ, ਕੰਡੀਸ਼ਨ ਦਾ ਚੰਗਾ ਪਿਆ ਹੈਗਾ, ਸਾਫ ਪਿਆ ਹੈਗਾ, ਦੇਗੀ ਚੁੱਲ੍ਹੇ 'ਚ ਆ ਗਿਆ, ਟੌਪ ਵਾਲਾ ਮਾਡਲ ਹੈਗਾ, ਪਾਵਰ ਸਟੀਅਰਿੰਗ 'ਚ ਹੈਗਾ, 2 ਸਪੀਡ ਦੇ ਵਿੱਚ ਹੈ ਨਾ ਬਾਈ ਜੀ?
ਹਾਂ, ਚਾਰੇ ਟਾਇਰ ਨਾਲ ਦੇ ਨੇ, ਪੰਜਵੇਂ ਛੇਵੇਂ ਮਹੀਨੇ ਦਾ ਟਰੈਕਟਰ ਹੈਗਾ।
ਓਕੇ ਜੀ, ਤੇ ਆ ਪਲੇਟ ਪਲੂਟ ਤੁਸੀਂ ਦੇਖ ਸਕਦੇ ਹੋ ਬਈ, ਚੰਗੀ ਪਈ ਹੈਗੀ ਬਈ ਪਲੇਟ ਪਲੂਟ ਵੀ।
ਸਾਰਾ ਓਰੀਜਨਲ A to Z।
ਠੀਕ ਹੈ ਜੀ, ਲੈ ਮਿੱਤਰੋ ਸਾਰਾ ਟਰੈਕਟਰ ਤੁਸੀਂ ਦੇਖ ਸਕਦੇ ਹੋ ਕਿ ਓਰੀਜਨਲ ਹੈਗਾ, ਚੰਗਾ ਪਿਆ ਹੈਗਾ। ਬਾਕੀ ਚੈੱਕ ਕਰੋ ਬਈ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੌਪ ਵਾਲਾ ਮਾਡਲ ਆ ਗਿਆ, 16 ਦੇ ਟਾਇਰਾਂ ਚ ਆ ਗਿਆ ਨਾ ਜੀ?
ਹਾਂ ਵੀਰੇ।
ਘੰਟੇ ਚੱਲਿਆ ਬਾਈ ਜੀ?
1600 ਚੱਲਿਆ ਹੋਇਆ ਵੀਰੇ।
ਠੀਕ ਹੈ ਜੀ, ਆਲ ਓਰੀਜਨਲ ਆ ਨਾ ਬਈ ਟਰੈਕਟਰ?
ਆਲ ਓਰੀਜਨਲ ਵੀਰੇ, ਕਿਤੇ ਚਾਬੀ ਨਹੀਂ ਲੱਗੀ ਹੋਈ ਕੋਈ ਨਾ ਪੇਂਟ ਆ।
ਠੀਕ, ਓਕੇ ਬਾਈ ਜੀ। ਬਾਕੀ ਤੁਸੀਂ ਦੇਖ ਸਕਦੇ ਬਈ ਜਿਹੜਾ ਮਗਰਾਟਾ ਮਰੂਟਾ ਤੇ ਟੱਚਿੰਗ ਹੈਗੀ, ਸਾਰੀ ਉਵੇਂ ਦੀ ਉਵੇਂ ਹੀ ਪਈ ਹੈਗੀ। ਠੀਕ ਹੈ ਬਾਈ, ਤੇ ਰੇਟ ਬਈ ਇਹਦਾ?
ਰੇਟ ਵੀਰੇ ਇਹਦਾ 6,55,000 ਰੁਪਈਆ।
ਅੱਛਾ ਜੀ, ਠੀਕ ਹੈ, ਲੈ ਮਿੱਤਰੋ 6,55,000 ਰੁਪਿਆ। ਦੇਣ ਲੈਣ ਵਾਲਾ ਜੱਸ ਨੂੰ ਬਈ?
35,000 ਦਾ, ਬਾਕੀ ਦਾ ਕੋਈ ਟਾਈਮ ਤੇ ਕਰ ਲਾਂਗੇ।
ਠੀਕ ਹੈ ਜੀ, ਪੱਕਾ ਨਹੀਂ ਹੈਗਾ।
ਹਾਂ, 6,35,000 ਦਾ, ਜਿਹੜਾ ਕੋਈ ਤੇਰੀ ਵੀਡੀਓ ਦੇਖ ਕੇ ਆਊਗਾ ਹੋਰ ਕਰ ਦਾਂਗੇ ਮਾਣ ਤਾਣ।
ਠੀਕ ਹੈ ਬਾਈ, ਮਾੜਾ ਜਿਹਾ ਖੋਲ ਕੇ ਦਿਖਾ ਦਈਏ ਬਈ ਸ਼ੋ। ਠੀਕ ਹੈ, ਲੈ ਮਿੱਤਰੋ ਜਦੋਂ ਤੁਸੀਂ ਵੀਡੀਓ ਦੇਖ ਕੇ ਆਓਗੇ, ਆ ਚਿੱਟਾ ਚੁੱਟਾ ਦੇਖੋ ਬਈ, ਸਾਰਾ ਐਨ ਟਰੈਕਟਰ ਪੂਰਾ ਨਵੇਂ ਵਾਂਗੂ ਪਿਆ ਨਾ ਬਈ।
ਹਾਂ, ਉਹ ਦਿਖਾ ਦੀ।
ਠੀਕ ਹੈ ਬਾਈ ਜੀ, ਆਹ ਟੈਪ ਟੂਟ ਕਵਰ ਦੇਖੋ ਬਈ, ਹਜੇ ਤੱਕ ਸਾਰਾ ਕਹਿ ਲਈਏ ਬਈ ਚਾਬੀ ਤੱਕ ਨਹੀਂ ਲੱਗੀ ਹੋਈ ਹੈ ਨਾ ਬਈ?
ਨਾ ਨਾ ਬਈ, ਓਰੀਜਨਲ ਆ ਸਾਰਾ, ਗਰੰਟੀ ਹੈ ਆਪਣੀ।
ਠੀਕ ਹੈ ਜੀ, ਦੇਖੋ ਸਕਦੇ ਹੋ ਬਈ, ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ।
ਹਾਂ,
ਤੇ ਪੁਰਾਣਾ ਟਰੈਕਟਰ ਵਗੈਰਾ ਤਾਂ ਨਹੀਂ ਕੱਟਿਆ ਨਾ ਬਈ, ਕਿ ਕੱਟ ਲਓ?
ਟਰੈਕਟਰ ਕੋਈ ਨਾ ਕਰ ਲਾਂਗੇ ਵੀਰੇ, ਕੋਈ ਹਾਂ ਕੰਡੀਸ਼ਨ ਦੇ ਹਿਸਾਬ ਨਾਲ।
ਠੀਕ ਹੈ ਜੀ। ਲੈ ਮਿੱਤਰੋ, ਪੁਰਾਣਾ ਟਰੈਕਟਰ ਕੱਟਿਆ ਜਾਊਗਾ। ਸਵਰਾਜ 855 ਵਾਲਾ ਆ ਗਿਆ, ਫਿਰ ਮੋੜਨ ਨਹੀਂ ਦਿੰਦੇ ਨਾ ਵੀ ਪੁਰਾਣਾ ਕਟਾਉਣ ਵਾਲਾ।
ਹਾਂ, ਸਵਰਾਜ ਤਾਂ ਲੈ ਲਾਂਗੇ ਵਿੱਚ ਹੀ, ਕੋਈ ਗੱਲ ਨਹੀਂ।
ਠੀਕ ਆ ਬਾਈ ਜੀ। ਲੋਨ ਹੋ ਜੂ ਬਈ ਇਹਦੇ?
ਲੋਨ ਲਾਨ ਹੋ ਜੂ ਵੀਰੇ। ਹਾਂ ਹਾਂ
ਠੀਕ ਹੈ, ਸੁਵਿਧਾ ਹੈਗੀ ਆਪਣੇ ਕੋਲੇ। ਠੀਕ ਆ ਬਾਈ ਜੀ। ਚਲੋ ਮਿੱਤਰੋ, ਅਗਲਾ ਫਿਰ ਦਿਖਾਉਣਗੇ ਤੁਹਾਨੂੰ ਸਵਰਾਜ 855 4 ਸਟਾਰ ਦੇ ਵਿੱਚ। ਦੇਖ ਸਕਦੇ ਹੋ, ਧੱਕੇ ਵਾਲਾ ਵਧੀਆ ਬੰਪਰ ਲੱਗਾ, ਟੰਕੀ ਵਾਲਾ ਵੀ ਬੰਪਰ ਆ ਨਾ ਵੀ ਨਾਲ ਹੀ।
ਹਾਂ ਵੀਰੇ, 16,000 ਦਾ ਬੰਪਰ ਹੀ ਲੱਗਿਆ ਹੋਇਆ।
ਠੀਕ ਹੈ, ਓਕੇ ਬਈ। ਆਹ ਦੇਖੋ ਬਈ, ਪਲੇਟ ਪਲੂਟ ਪੂਰੀ ਮੋਟੀ ਹੈਗੀ, ਐ ਨਹੀਂ ਹੈਗਾ ਬਈ ਪੱਤਰਾ ਜਿਹਾ ਲਾਇਆ ਹੋਇਆ ਨਾ ਬਈ।
130 ਕਿਲੋ ਦਾ ਬੰਪਰ ਹੈਗਾ।
ਠੀਕ ਹੈ ਜੀ। ਲੈ ਮਿੱਤਰੋ,
ਆਹ ਟਾਇਰ ਵੀ ਵੱਖਰੇ ਦੇਖ ਲਓ, ਮਹਿੰਗੇ ਪਏ ਨੇ, ਲੈਂਸ ਦੇ ਰੇਡੀਅਲ ਦੇ ਟਾਇਰ ਨੇ, 9-16 ਦੇ ਟਾਇਰ ਨੇ, 18-19 ਹਜ਼ਾਰ ਦੇ ਟਾਇਰ ਨੇਗੇ।
ਚਾਰ ਗੁੱਡੀ ਵਾਲੇ ਨਾ ਬਈ। ਠੀਕ ਆ ਬਈ, ਠੀਕ ਆ ਬਈ।
ਚੌਕੜਾ ਨਵੇਂ ਵਰਗੇ ਆ।
ਮਤਲਬ ਕਹਿ ਲਈਏ ਨਾ, ਟਰੈਕਟਰ ਇਹਦੇ ਨਾਲ ਸੋਹਣਾ ਵੀ ਲੱਗਦਾ, ਜੱਚਦਾ ਵੀ ਹੈ ਨਾ ਬਈ। ਦੇਖ ਸਕਦੇ ਹੋ ਕਿ ਬਈ 14 ਦੇ ਟਾਇਰਾਂ ਚ ਆਣਾ ਬਈ।
ਚਾਰੇ ਟਾਇਰ 90 ਪੈਸੇ ਨੇ ਮੰਨ ਲਓ। ਹਾਂ ਵੀਰੇ।
ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ 14 ਦੇ ਟਾਇਰਾਂ ਚ ਹੈਗਾ, ਡਬਲ ਡਿਸਟ੍ਰੀਬਿਊਟਰ ਆ ਗਿਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਈ, ਚੰਗਾ ਟਰੈਕਟਰ ਪਿਆ। ਸੰਗਰੂਰ ਦਾ ਨੰਬਰ ਆ। ਫਸਟ ਪਾਰਟੀ ਦਾ ਬਈ
ਨਹੀਂ, ਇਹ ਸੈਕੰਡ ਪਾਰਟੀ, ਉਹ ਫਸਟ ਪਾਰਟੀ ਆ।
ਇਹ, ਫਸਟ ਪਾਰਟੀ ਦਾ, ਤੇ ਇਹ ਹੈਗਾ ਸੈਕੰਡ ਪਾਰਟੀ ਦਾ।
ਸੈਕੰਡ। ਹਾਂ,
ਦੇਖ ਸਕਦੇ ਹੋ ਬਈ ਟਰੈਕਟਰ ਇਹ ਘੰਟੇ ਚੱਲਿਆ ਬਈ ਤਕਰੀਬਨ।
ਇਹ ਵੀਰੇ 3500 ਘੰਟਾ ਚੱਲਿਆ ਹੋਇਆ ਤਕਰੀਬਨ। ਆ ਭੱਠੀ ਪੁੱਠੀ ਦਾ ਰੰਗ ਦਿਖਾ ਦੇ ਬੱਬੂ, ਉਹ ਮਜੂਕਰੀ ਪਿਆ ਹੈਗਾ ਹਜੇ।
ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ ਉਵੇਂ ਹੀ ਪਿਆ ਹੈਗਾ, ਗਾਰੰਟੀ ਵਾਲਾ ਟਰੈਕਟਰ ਆ ਕੁੱਲ ਮਿਲਾ ਕੇ ਕਹਿ ਲਈਏ।
ਹਾਂ, ਚੱਲਿਆ ਚੱਲਿਆ ਬਹੁਤ ਘੱਟ ਹੋਇਆ, ਸਾਂਭ ਕੇ ਚੱਲਿਆ ਹੋਇਆ ਟਰੈਕਟਰ, ਜਿੰਨਾ ਚੱਲਿਆ ਉੱਪਰੋਂ ਵੀ ਦਿਖਾ ਦੀ ਮਾੜਾ ਜਿਹਾ।
ਠੀਕ ਹੈ ਜੀ। ਇੰਜਨ ਗੇਅਰ ਦਾ ਕਿਵੇਂ ਬਈ ਗੁਰਪ੍ਰੀਤ?
ਇੰਜਨ ਗੇਅਰ ਦੀ ਵੀਰੇ ਫੁੱਲ ਤਸੱਲੀ ਆ, ਆਪਣਾ ਬਾਹ ਕੇ ਲੈ ਜੇ ਬੰਦਾ ਚਾਹੇ ਘਰੋਂ ਆ ਕੇ।
ਠੀਕ ਹੈ ਜੀ।
ਹਾਂ,
ਲੈ ਮਿੱਤਰੋ, ਚੈੱਕ ਕਰੋ ਕੰਡੀਸ਼ਨ ਦਾ ਪੂਰਾ।
ਇਹਦੇ ਵੀ ਨਹੀਂ ਚਾਬੀ ਚੁੱਬੀ ਲੱਗੀ ਹੋਈ ਵੀਰੇ ਕਿਤੇ ਵੀ, ਨਿਊਜ਼ੀਲੈਂਡ ਤੱਕ ਵੀ ਹਜੇ ਤੱਕ ਸਾਰਾ ਓਰੀਜਨਲ ਆ।
ਓਕੇ ਜੀ, ਠੀਕ ਹੈ, ਸਾਫ ਹੈਗਾ ਕੁੱਲ ਮਿਲਾ ਕੇ ਕਹਿ ਲਈਏ ਨਾ ਬਈ, ਟਰੈਕਟਰ ਚੰਗਾ ਗਾ, ਦੇਖ ਸਕਦੇ ਹੋਗੇ।
ਹਾਂ ਬਈ,
ਬਾਕੀ ਕੰਡੀਸ਼ਨ ਤੁਸੀਂ ਆ ਕੇ ਬਈ ਚੈੱਕ ਕਰਕੇ ਲੈ ਕੇ ਜਾਇਓ ਨਾ ਬਈ।
ਹਾਂ, ਬਾਹ ਕੇ ਤਸੱਲੀ ਕਰਕੇ ਵੀਰੇ।
ਠੀਕ ਹੈ ਜੀ, ਕਿਉਂਕਿ ਬਈ ਇਹ ਹੈਗਾ ਹੈ ਨਾ, ਕੋਈ ਵੀ ਬੰਦਾ ਹੁੰਦਾਗਾ ਆਪਦਾ ਆ ਕੇ ਤੁਸੀਂ ਵੀ ਪੈਸੇ ਲਾਉਣੇ ਆ, ਤੁਸੀਂ ਵੀ ਆਪਦਾ ਚੈੱਕ ਕਰਕੇ ਲੈ ਕੇ ਜਾਓ।
ਸਰਵਿਸ ਜਮੀ ਪਰਸੋਂ ਕਰੀ ਆ ਇਹਦੀ, ਨਵੀਂ ਹੋਈ ਆ ਸਰਵਿਸ ਬਿਲਕੁਲ, ਉਹਦੀ ਥੋੜਾ ਟਾਈਮ ਪਹਿਲਾਂ ਹੋਈ ਹੋਈ ਹੈਗੀ।
ਅੱਛਾ, ਠੀਕ ਹੈ ਜੀ, ਠੀਕ ਹੈ। ਮਤਲਬ ਜਾ ਕੇ ਜਦੋਂ ਉਰੋਂ ਖਰੀਦ ਕੇ ਲੈ ਕੇ ਜਾ ਕੇ ਤੇਲ ਪਾ ਕੇ ਚਲਾਉਣੀ ਹੈ ਇਕੱਲਾ ਨਾ ਬਈ।
ਹਾਂ, ਇਹਦੀ ਬਿਲਕੁਲ ਨਵੀਂ ਸਰਵਿਸ ਹੈਗੀ।
ਠੀਕ ਹੈ ਜੀ। ਚੌਕੜਾ ਟਾਇਰਾਂ ਦਾ ਬਈ ਇਹਦਾ ਵੀ ਚੰਗਾ ਪਿਆ ਤੇ ਉਹਦਾ ਵੀ ਚੰਗਾ ਪਿਆ, ਦੋਨੇ ਤਕਰੀਬਨ ਕਹਿ ਲਈਏ ਹਨਾ ਬਈ ਚੰਗੇ ਟਰੈਕਟਰ ਨੇ।
90 ਪੈਸੇ ਟਾਇਰ ਨੇ ਵੀਰੇ।
ਠੀਕ ਹੈ ਜੀ। ਟਰੈਕਟਰ ਦੀ ਕੰਡੀਸ਼ਨ ਕਹਿ ਸਕਦੇ 98 ਪੈਸੇ ਨਾ ਬਈ।
ਹਾਂ ਹਾਂ
ਠੀਕ ਹੈ ਜੀ। ਆਹ ਤਾਂ ਟਾਇਰ ਵੀ ਤੁਸੀਂ ਦੇਖ ਸਕਦੇ ਹੋ ਕਿ ਬੈਕ ਟਾਇਰ ਵੀ ਇਹਦੇ ਮਹਿੰਗੇ ਵਾਲੇ ਨੇਗੇ ਮਿੱਤਰੋ, ਦੇਖ ਸਕਦੇ ਹੋਗੇ ਇਹ ਗੁੱਡੀ ਵਾਲੇ ਤੇ ਫਰੰਟ ਵਾਲੇ ਵੀ ਮਹਿੰਗੇ ਨੇਗੇ।
ਹਾਂ।
ਇਹ ਮਾਡਲ ਸੀ ਬਈ ਇਹ।
ਇਹ 17 ਵੀਰੇ।
ਠੀਕ ਹੈ ਜੀ। ਇੱਕ ਗੱਲ ਹੋਰ ਆ ਨਾ ਗੁਰਪ੍ਰੀਤ, 17 ਮਾਡਲ ਬਹੁਤ ਘੱਟ ਮਿਲਦੇ ਨੇ ਨਾ ਟਰੈਕਟਰ।
ਹਾਂ, ਟਰੈਕਟਰ ਸੋਹਣੇ ਘੱਟ ਮਿਲਦੇ ਨੇਗੇ, ਆਪਾਂ ਚੀਜ਼ ਹੀ ਸੋਹਣੀ ਲਿਆਉਂਦੇ ਆ ਕਰ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਕਹਿ ਲਈਏ ਬਈ 17 ਮਾਡਲ ਦੀ ਥੋੜੀ ਜਿਹੀ ਡਿਮਾਂਡ ਵੀ ਜ਼ਿਆਦਾ, ਕਿ ਤੁਸੀਂ ਆਪ ਵੀ ਕਿਤੇ ਵੀ ਘੁੰਮ ਕੇ ਦੇਖ ਲਿਓ, ਤੁਹਾਨੂੰ 17 ਮਾਡਲ ਆ ਜਿਹੜਾ ਬਹੁਤ ਜ਼ਿਆਦਾ ਘੱਟ ਟਰੈਕਟਰ ਮਿਲੂਗਾ।
ਬਾਕੀ ਦਾ ਡੈਕ ਡੁੱਕ ਲੱਗਿਆ ਹੋਇਆ, ਨਾਲ ਹੀ ਦੇ ਦਾਂਗੇ ਅਸੀਂ, ਆਪਾਂ ਨੇ ਕੁਝ ਨਹੀਂ ਤਾਰਨਾ ਹੈਗਾ।
ਠੀਕ ਹੈ ਜੀ, ਜਿੰਨਾ ਹੈਗਾ ਸਾਰਾ ਨਾਲ ਹੀ ਦੇ ਦੋਗੇ।
ਹਾਂ, ਡੰਡਾ ਫੱਟੀ ਡਰਾਵਲ ਸਾਰਾ ਨਾਲ ਹੈਗੀ ਆ।
ਠੀਕ ਆ ਬਾਈ ਜੀ। ਇਹਦਾ ਰੇਟ ਬਈ
ਇਹਦਾ ਰੇਟ ਵੀਰੇ 5,55,000 ਰੁਪਈਆ। ਇਹ ਹਾਂ, ਇਹ 35 ਦਾ ਦੇਵਾਂਗੇ, ਬਾਕੀ ਦਾ ਤੇਰੀ ਵੀਡੀਓ ਦੇਖ ਕੇ ਕਰਾਂਗੇ ਜਿਵੇਂ ਕੋਈ ਆਊਗਾ।
ਤਿੰਨੇ ਪੰਜ ਇਕੱਠੇ ਹੋ ਗਏ, ਪੰਜ ਪੰਜ ਇਕੱਠੇ ਕਰਦੇ ਉਹਦਾ। ਠੀਕ ਹੈ ਜੀ, ਠੀਕ ਹੈ ਜੀ। ਇਹ 6,35,000 ਰੁਪਏ ਦਾ ਤੇ ਇਹ 5,35,000 ਰੁਪਏ ਦਾ ਨਾ ਬਈ।
ਹਾਂ, ਇਹ 5 35। ਹਾਂ ਹਾਂ
ਜੇ ਦੋਨੇ ਟਰੈਕਟਰ ਬਈ ਇਕੱਠੇ ਖਰੀਦਣੇ ਹੈਗੇ ਤਾਂ ਤੁਹਾਡਾ ਮਾਨਤਾਨ ਵਧੀਆ ਹੋ ਜਾਊਗਾ ਨਾ ਬਈ।
ਹਾਂ,
ਠੀਕ ਆ ਬਾਈ ਜੀ। ਹੋਰ ਟਰੈਕਟਰ ਵੀ ਹੁੰਦੇ ਨੇ ਬਾਈ ਆਪਣੇ ਕੋਲ ਕੋਈ?
ਟਰੈਕਟਰ ਆਪਾਂ ਵੀਰੇ ਚੰਗੇ ਲਿਆਉਂਦੇ ਆ ਦੋ ਹੀ ਬਸ, ਦੋ ਕੀ ਹੁੰਦੇ ਨੇ ਆਪਣੇ ਕੋਲ, ਬਾਹਲਾ ਜ਼ਿਆਦਾ ਵੱਡਾ ਕੰਮ ਨਹੀਂ ਆਪਣਾ ਹੈਗਾ, ਐਵੇਂ ਕਹਿ ਦਈਏ। ਦੋ ਕੁ ਟਰੈਕਟਰ ਰੱਖਦੇ ਆਪਾਂ, ਇੱਕ ਸੇਲ ਹੋ ਜਾਂਦਾ, ਇੱਕ ਲੈ ਆਉਂਦੇ ਆ ਬਸ।
ਠੀਕ ਹੈ ਜੀ। ਠੀਕ ਠੀਕ ਆ ਬਾਈ ਜੀ।
ਹਾਂ, ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆ, ਕੈਸ਼ ਦਾ ਟਰੈਕਟਰ ਲੈਂਦੇ ਆਪਾਂ, ਕੋਈ ਫਾਰਮ ਫੂਰਮ ਵਾਲਾ ਟਰੈਕਟਰ ਨਹੀਂ ਲੈਂਦੇ, ਨਾ ਲੋਨ ਵਾਲਾ ਵੀ।
ਕਾਪੀ ਕਾਗਜ਼ਾਂ ਦੀ ਗਾਰੰਟੀ ਹੋ? ਠੀਕ ਆ ਬਾਈ ਜੀ, ਵੀ ਗਾਰੰਟੀ ਹੋਊਗੀ ਜਿਹੜਾ ਟਰੈਕਟਰ ਲੈ ਕੇ ਜਾਊਗਾ।
ਗਾਰੰਟੀ ਗਾਰੰਟੀ ਵੀਰੇ, ਗਾਰੰਟੀ, ਹਾਂ।
ਠੀਕ ਆ ਬਾਈ।
ਹਾਂ, ਠੀਕ ਆ ਵੀਰੇ, ਠੀਕ।
ਠੀਕ ਆ ਬਾਈ ਗੁਰਪ੍ਰੀਤ, ਧੰਨਵਾਦ ਬਾਈ ਜੀ। ਤੇ ਬਾਕੀ ਬਾਈ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਕਿਸੇ ਵੀਰ ਨੇ ਟਰੈਕਟਰ ਆ ਕੇ ਉਰੇ ਬਾਏ ਕਰਨਾ ਤਾਂ ਕਰ ਸਕਦੇ ਹੋਗੇ, ਪਿੰਡ ਨਾਗਰੀ ਜ਼ਿਲ੍ਹਾ ਸੰਗਰੂਰ। ਕਰ ਲਓ ਸੰਪਰਕ ਬਾਈ ਜੀ, ਧੰਨਵਾਦ।